ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਜਿਹੜਾ ਮਸਲਾ ਹੋਇਆ ਸੀ ਯਾਦਵ ਢਾਬੇ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ, ਇੱਕ ਭਈਏ ਵੱਲੋਂ ਆਪਣੇ ਪੰਜਾਬੀਆਂ ਨੂੰ, ਮਤਲਬ ਪ- ਪੰਜਾਬੀਆਂ ਦੀ ਪੱਗ ਲਾਹੁਣ ਦੀ ਗੱਲ ਕੀਤੀ ਸੀ ਰਾਤ ਬੀਤੇ ਦਿਨੀਂ, ਤੇ ਉਸ ਦੇ ਲਈ ਜਿਹੜੇ ਆਪਣੇ ਪੰਜਾਬੀ ਉੱਥੇ ਮੁ- ਮੁੰਡੇ ਸੀ, ਉਹ ਤਿੰਨੇ ਮੁੰਡੇ ਮੁੰਡੇ ਦੇਖੋ ਹੈ ਤਾਂ ਉਹ ਮੋਨੇ ਸੀ, ਪਰ ਜਿੱਥੇ ਆ ਜਾਂਦੀ ਹੈ ਪੱਗ ਦੀ ਗੱਲ, ਉਹ ਮੁੰਡਿਆਂ ਨੇ ਪੂਰਾ ਸਟੈਂਡ ਲਿੱਤਾ ਉਸ ਗੱਲ ਤੇ। ਤੇ ਉਹਨਾਂ ਨੇ ਰਾਤ ਉਸ ਭਈਏ ਦੀ ਥਪਰੇਲ ਥਪਰੇਡ ਕੀਤੀ। ਤੇ ਉਹ ਭਈਆ ਜਿਹੜਾ ਸੀ, ਉਹ ਦੇਖੋ, ਇੱਕ ਪ੍ਰਵਾਸੀ ਜਿਹੜੇ ਬਾਹਰੋਂ ਆਉਂਦੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਵੀ ਕੋਈ ਇੱਥੇ ਆ ਕੇ ਆਪਦੀ ਰੋਜੀ ਰੋਟੀ ਕਮਾਉਣ, ਚੰਗਾ ਕੰਮ ਹੈ ਜੀ, ਅਸੀਂ ਸਾਰਿਆਂ ਨੂੰ welcome ਕਰਦੇ ਹਾਂ। ਪਰ ਜਿਹੜਾ ਉਹ ਭਈਆ ਸੀ, ਉਹ ਮੈਨੂੰ ਲੱਗਦਾ ਵੀ ਪਿੱਛੇ ਕਿਸੇ ਕ੍ਰਿਮੀਨਲ ਮਾਈਂਡਡ ਤੇ ਕ੍ਰਿਮੀਨਲ ਰਿਕਾਰਡ ਦਾ ਬੰਦਾ ਆ ਇੱਥੇ ਜਿਹੜਾ ਪੰਜਾਬ ਦੇ ਵਿੱਚ ਐਂਟਰ ਕਰਿਆ ਉਹਨੇ, ਜਿਹੜਾ ਪੰਦਰਾਂ ਦਿਨਾਂ ਤੋਂ ਉਸ ਢਾਬੇ ਦੇ ਉੱਤੇ ਜਿਹੜਾ ਕੰਮ ਕਰ ਰਿਹਾ ਸੀ ਤੇ ਰੋਜ਼ ਦਾਰੂ ਪੀ ਕੇ ਹਰੇਕ ਨਾਲ ਲੜਦਾ ਸੀ, ਜਿਵੇਂ ਕਿ ਉਹਨਾਂ ਦੇ ਮਾਲਕਾਂ ਨੇ ਕਿਹਾ। ਦੇਖੋ, ਰਾਤ ਲੜਾਈ ਹੋਈ, ਉਹਨਾਂ ਨੇ ਸਾਰੀ ਗੱਡੀ ਭੰਨਤੀ ਭਈਆਂ ਨੇ। ਤੇ ਮੌਕੇ ਦੇ ਉੱਤੇ ਸਵੇਰੇ ਅਸੀਂ ਜਾ ਕੇ ਜਿਹੜੀ ਕਾਰਵਾਈ ਕੀਤੀ ਹੈ, ਜੱਗ ਜ਼ਾਹਰ ਹੈ ਵੀ ਪੰਜਾਬ ਦੇ ਲੋਕਾਂ ਨੇ ਸਾਰਿਆਂ ਨੇ ਦੇਖ ਲਈ ਵੀ ਹਾਂ ਕੀ ਕੀ ਹੋਇਆ, ਕੀ ਕੀ ਨਹੀਂ ਹੋਇਆ। ਦੇਖੋ, ਅਸੀਂ ਇੱਕੋ ਇੱਕੋ ਗੱਲ ਦੀ ਮੰਗ ਕਰਦੇ ਹਾਂ ਵੀ ਜਿਹੜਾ ਵੀ ਬਾਹਰੋਂ ਇੱਥੇ ਆਉਂਦਾ ਹੈ ਵੀ ਉਹਦਾ ਪੱਕਾ ਰਿਕਾਰਡ ਹੈ ਜਿਹੜਾ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ, ਵੀ ਕੋਈ ਵੀ ਕਿਸੇ ਨੂੰ ਆਪਣੇ ਅਹ, ਢਾਬੇ ਤੇ, ਕਿਸੇ ਦੁਕਾਨ ਤੇ ਜਾਂ ਕਿਸੇ ਆਪਦੇ ਘਰੇ ਕੋਈ ਵੀ ਕੰਮ ਰੱਖਣਾ ਹੈ ਵੀ ਉਹਦਾ ਪੱਕਾ ਰਿਕਾਰਡ ਰੱਖਿਆ ਜਾਵੇ ਵੀ ਕਿੱਥੋਂ ਆਇਆ ਬੰਦਾ, ਕਿਹੜਾ ਏ, ਕੀ ਕਰਦਾ ਏ, ਕੀ ਨਹੀਂ, ਠੀਕ ਨਹੀਂ, ਤਾਂ ਕਿ ਜਿਹੜੀਆਂ ਅੱਗੇ ਆਉਣ ਵਾਲੀਆਂ ਘਟਨਾਵਾਂ ਜਿਹੜੀਆਂ ਅੱਜ ਕੱਲ੍ਹ ਦੇ ਵਿੱਚ ਹੋਈਆਂ ਨੇ, ਹੁਣ ਦੇਖੋ ਤੁਹਾਡੀਆਂ ਹੀ ਪੱਗਾਂ ਨੂੰ ਪੈ ਗਏ। ਹੁਣ ਲੱਖਾ ਸਿਧਾਣਾ, ਭਾਨਾ ਸਿੱਧੂ ਜਾਂ ਹੋਰ ਮੇਰੇ ਵੀਰ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਲੈਵਲ ਤੇ ਜਾ ਕੇ ਜਿਹੜੇ ਮਸਲੇ ਉਠਾਉਂਦੇ ਆ, ਹਰ ਵਾਰੀ ਅਸੀਂ ਤੁਹਾਨੂੰ ਸਮਝਾਉਂਦੇ ਆ ਕਿ ਆਪਣੇ ਬੰਦਿਆਂ ਨੂੰ ਪ੍ਰੈਫਰੈਂਸ ਦਿਓ ਵੀ ਆਪਣੇ ਜਿਹੜੇ ਪੰਜਾਬੀ ਨੇ ਉਹਨਾਂ ਨੂੰ, ਪੰਜਾਬੀਆਂ ਨੂੰ ਹਰੇਕ ਕੰਮ ਦੇ ਵਿੱਚ ਮੂਹਰੇ ਲੈ ਕੇ ਆਓ। ਹੁਣ ਇਹੋ ਜਿਹੀਆਂ ਘਟਨਾਵਾਂ ਹਰ ਵਾਰੀ ਹੋ ਜਾਣੀਆਂ, ਸ਼੍ਰੀ ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੀ ਧਰਤੀ ਤੇ ਇਹੋ ਜਿਹੀ ਘਟਨਾ ਮੰਦਭਾਗੀ ਹੈ। ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਕਿ ਜਿਹੜੀ ਵੀ ਕੋਈ ਵੀ ਜਾਂ ਦੁਕਾਨਦਾਰ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਪੱਕਾ ਰਿਕਾਰਡ ਰੱਖੋ, ਤਾਂ ਜੋ ਪਤਾ ਤਾਂ ਲੱਗੇ ਵੀ ਜਿਹੜਾ ਵੀ ਇੱਥੇ ਕ੍ਰਾਈਮ ਹੋ ਰਿਹਾ ਏ ਉਹ ਕੌਣ ਕਰ ਰਿਹਾ। ਜ਼ਿਆਦਾਤਰ ਜਿਹੜਾ ਕ੍ਰਿਮੀਨਲ ਜਾਂ ਮਰਡਰ ਹੋ ਰਹੇ ਨੇ, ਉਹ ਬਾਹਰ ਦੇ ਪ੍ਰਵਾਸੀਆਂ ਵੱਲੋਂ ਹੋ ਰਹੇ ਨੇ। ਪੰਜਾਬ ਦੇ ਵਿੱਚ ਕ੍ਰਿਮੀਨਲ, ਜੇ ਤੁਸੀਂ ਪੂਰੇ ਭਾਰਤ ਦਾ ਦੇਖੋਗੇ ਤੇ ਕ੍ਰਿਮੀਨਲ ਜਿਹੜਾ ਪਰਸੈਂਟੇਜ ਹੈ ਉਹ ਸਭ ਤੋਂ ਘੱਟ ਪੰਜਾਬ ਦੇ ਵਿੱਚ ਹੈ। ਜਿਹੜੇ ਵੀ ਕੰਮ ਹੋ ਰਹੇ ਨੇ ਉਹ ਬਾਹਰ ਦੇ ਪ੍ਰਵਾਸੀਆਂ ਵੱਲੋਂ ਇੱਥੇ ਕੀਤੇ ਜਾ ਰਹੇ ਨੇ। ਇਹੀ ਅਪੀਲ ਕਰਦੇ ਹਾਂ ਕਿ ਪੰਜਾਬੀਓ, ਆਪਣੇ ਆਪਣਾ ਫਰਜ਼ ਸਮਝਦੇ ਹੋਏ ਵੀ ਜਿਹੜੇ ਵੀ ਬੰਦੇ ਨੇ ਆਪਣੇ ਬਾਹਰੋਂ, ਜਿਹੜੇ ਬੰਦੇ ਆਪਾਂ ਹਾਇਰ ਕਰਦੇ ਆ ਜਾਂ ਇੱਥੇ ਫੈਕਟਰੀਆਂ 'ਚ ਕੰਮ ਕਰਦੇ ਆ, ਉਹਨਾਂ ਦਾ ਪੱਕਾ ਰਿਕਾਰਡ ਰੱਖੋ ਵੀ ਕਿੱਥੋਂ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।